ਮੇਰੇ ਮਨ ਵਿੱਚ ਬੜੀ ਅਪਰਾਮਤਾ ਵੀ ਹੈ। ਕੱਲ੍ਹ ਪੰਜਾਬ ਦੇ ਮਹਾਂਪੁਰਸ਼ਾਂ ਨੇ ਖਨੌਰੀ ਬਾਰਡਰ ਤੇ ਜਾ ਕੇ, ਜਿੱਥੇ ਗੁਰੂ ਨਾਨਕ ਦੀ ਉੱਤਮ ਖੇਤੀ ਦੇ ਪੈਰੋਕਾਰ, ਗੁਰੂ ਨਾਨਕ ਦੀ ਬਖਸ਼ੀ ਹੋਈ ਖੇਤੀ ਦੇ ਗੁਰਮੁਖ ਪਿਆਰੇ ਇਹਨਾਂ ਬਾਰਡਰਾਂ ਤੇ ਬੈਠੇ ਨੇ, ਨੈਟ ਵੀ ਬੰਦ ਹੈ, ਖਬਰਾਂ ਵੀ ਬੰਦ ਨੇ, ਸਾਡੇ ਭਰਾ ਸਿਰਫ ਇੱਕੋ ਹੀ ਗੱਲ ਲੈ ਕੇ ਕਿ ਕੀਤੇ ਹੋਏ ਵਾਅਦੇ ਪੂਰੇ ਕੀਤੇ ਜਾਣ। ਗਿਆ ਔਰ ਇੱਕ ਦ੍ਰਿਸ਼ ਮੈਂ ਤੱਕਿਆ ਉਸ ਧਰਤੀ ਤੇ ਗੁਰਮੁਖ ਪਿਆਰਾ ਭਾਈ ਜਗਜੀਤ ਸਿੰਘ ਡੱਲੇਵਾਲ, ਪਝੱਤਰ ਅੱਸੀ ਸਾਲ ਦੀ ਉਮਰ ਹੈ, ਮਰਨ ਮਰਨ ਤੇ ਬੈਠਾ, ਅੱਜ ਇੱਕੀਵਾਂ ਦਿਨ ਹੈ। ਔਰ ਇੱਕ ਦ੍ਰਿਸ਼ ਜੋ ਮੈਂ ਤੱਕਿਆ, ਮੈਨੂੰ ਅੱਖਾਂ ਚੋਂ ਅੱਥਰੂ ਬੰਦ ਨਾ ਹੋਣ ਦਾ ਚਾਰ ਪੰਜ ਸਾਲ ਦਾ ਪੋਤਰਾ ਆਪਣੇ ਦਾਦੇ ਨਾਲ ਲਿਪਟ ਕੇ ਨਾਲ ਪਿਆ। ਮੈਂ ਵੀ ਇਹ ਗੂੰਗੀ ਬਹਿਰੀ ਸਰਕਾਰਾਂ ਦੀ ਅੱਖਾਂ ਤੇ ਅੰਨ੍ਹੀਆਂ ਹੋ ਚੁੱਕੀਆਂ ਨੇ, ਇਹ ਦੁਖਾਂਤ ਨਹੀਂ ਵੇਖਦੇ ਅੰਨਦਾਤਾ। ਔਰ ਕਈ ਲੋਕ ਤਾਂ ਇਦਾਂ ਦੇ ਹੁੰਦੇ ਨੇ ਕਿ ਲੈ ਜੀ ਇਹ ਕਿਸਾਨਾਂ ਦੀ ਮੱਤ ਮਾਰੀ ਗਈ, ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਜੇ ਕਿਸਾਨ ਮਰ ਗਿਆ ਤੇ ਤੁਸੀਂ ਭੁੱਖੇ ਮਰਨਾ ਹੈ, ਤੇ ਜਿਹੜੀਆਂ ਸ਼ਟਰ ਲੱਗੇ ਦੁਕਾਨਾਂ ਦੁਕਾਨਾਂ ਇਹ ਵੀ ਸਾਡੀਆਂ ਬੰਦ ਹੋ ਜਾਣਗੀਆਂ। ਹੁਣ ਅਰਦਾਸ ਹੀ ਇੱਕ ਸਾਡੇ ਕੋਲ ਸ਼ਸਤਰ ਹੈ, ਕਿਰਪਾ ਕਰੇ। ਬੜੀ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ ਤੁਹਾਡੇ ਡੁੱਲੇ ਖੂਨ ਨੇ ਪੰਜਾਬ ਨੂੰ ਤੇਜ਼ਾਬ ਬਣ ਕੇ ਸਾੜ ਦੇਣਾ, ਥੋੜਾ ਜਿਹਾ ਕਿਤੇ ਆਪਣੇ ਜੀਵਨ ਦਾ ਇੰਨਾ ਵੱਡਾ ਪ੍ਰਕੋਪ ਕਿਤੇ ਨਾ ਫੈਲ ਜਾਏ ਪੰਜਾਬ ਦੀ ਧਰਤੀ ਤੇ। ਨਹੀਂ ਮੰਨਦੇ। ਡਾਕਟਰ ਆਏ ਦਵਾਈਆਂ ਲੈ ਕੇ, ਉਹਦੀ ਵੀ ਦਵਾਈ ਵੀ ਨਹੀਂ ਖਾਣੀ, ਕੁਛ ਨਹੀਂ ਖਾਣਾ। ਬੜੀ ਸੀਰੀਅਸ ਹਾਲਾਤ ਦੀ ਖੇਡ ਹੈ। ਦਿਨ ਅੱਜ ਹੈ, ਕੱਲ੍ਹ ਹੈ, ਪਰਸੋਂ ਹੈ, ਕੈਸੀ ਖੇਡ ਵਰਤੀ ਹੋਈ ਹੈ। ਸੰਗਤਾਂ ਦਾ ਅਠੌਰ ਘੱਟ ਕੋ ਪਤਾ ਹੀ ਨਹੀਂ ਦੁਨੀਆ ਕਿੰਨੀ, ਸਾਨੂੰ ਤਾਂ ਪਤਾ ਹੀ ਨਹੀਂ ਇੱਥੇ ਹਿਮਾਚਲ ਦੀ ਧਰਤੀ ਤੇ ਬੈਠੇ ਉੱਥੇ ਕੀ ਕੁਝ ਵਾਪਰ ਰਿਹਾ। ਹਜ਼ਾਰਾਂ ਲੋਕ, ਟਰੈਕਟਰ ਟਰਾਲੀਆਂ ਲੱਗੀਆਂ, ਤੰਬੂ ਲੱਗੇ, ਸੜਕਾਂ ਤੇ ਬੈਠੇ ਨੇ। ਸਾਡੀਆਂ ਸਰਕਾਰਾਂ ਦੇ ਅੱਖਾਂ ਅੱਗੇ ਹਨੇਰਾ ਹੈ। ਅਰਦਾਸ ਕਰਨੀ ਹੈ ਬਾਬਾ ਕਿ ਅੱਜ ਇਸ ਸਮਾਗਮ ਵਿੱਚ ਉਹਨਾਂ ਗੁਰੂ ਕੇ ਲਾਲਾਂ ਲਈ, ਉਹਨਾਂ ਮਹਾਨ ਆਤਮਾਵਾਂ ਲਈ, ਅਸੀਂ ਵੀ ਸਾਰੇ ਕਿਸਾਨ ਹੀ ਆ ਨਾ ਜਿੰਨੇ ਬੈਠੇ ਕਿਸਾਨ ਹੀ। ਉਹਨਾਂ ਕਿਸਾਨਾਂ ਲਈ ਸੰਭਲ ਕੇ ਅਰਦਾਸ ਕਰਨੀ, ਦਾਤਾ ਕਿਰਪਾ ਕਰ, ਬਖਸ਼ਿਸ਼ ਕਰ, ਤੂੰ ਬਖਸ਼ਿੰਦ ਹੈ, ਕਿਰਪਾ ਕਰ। ਤੇਰੀ ਉੱਤਮ ਖੇਤੀ ਜੋ ਗੁਰੂ ਨਾਨਕ ਨੇ ਆਪਣੇ ਹੱਥੀਂ ਨਿਭਾਈ, ਉਹ ਅੱਜ ਖਿੰਡਰਾਓ ਦੇ ਕਗਾਰ ਤੇ ਖੜੀ ਹੈ। ਕਿਰਪਾ ਕਰੇ ਗੁਰੂ ਨਾਨਕ ਰਹਿਮਤ ਕਰੇ, ਮਹਾਂਪੁਰਸ਼ ਵੀ ਅਸੀਸ ਬਖਸ਼ਣ। ਸੰਗਤ ਦੀ ਕੀਤੀ ਹੋਈ ਅਰਦਾਸ, ਕਿਉਂਕਿ ਪਰਮੇਸ਼ਰ ਤੁਹਾਡੇ ਵਿੱਚ ਵਸਦਾ। ਅਰਦਾਸ ਕਰੋ ਕਿ ਇਹ ਦੁਖਾਂਤ ਸਾਨੂੰ ਵੇਖਣਾ ਨਾ ਪਏ, ਪੰਜਾਬ ਹੱਸਦਾ ਵਸਦਾ ਰਹੇ। ਪੰਜਾਬ ਜਿਉਂਦਾ ਸੀ ਗੁਰੂਆਂ ਦੇ ਨਾਂ ਤੇ। ਪੰਜਾਬ ਦੀ ਧਰਤੀ ਇਸ ਸ਼ਹਿ ਦੁਨੀਆ ਦੀ ਖੁਸ਼ਹਾਲੀ ਲਈ ਚੱਟਾਨ ਬਣ ਕੇ ਤੁਹਾਡੇ ਬਾਰਡਰਾਂ ਤੇ ਸਾਡੇ ਨੌਜਵਾਨ ਵੀਰ ਖਲੋਤੇ ਨੇ, ਸਾਡੇ ਭਰਾ ਨੇ, ਸਾਡੇ ਬੱਚੇ, ਸਾਡੇ ਖੂਨ ਨੇ। ਮੁਲਕ ਦੀ ਰਾਖੀ ਲਈ ਕਿਤਾਬ ਚੌਵੀ ਘੰਟੇ ਤੱਕ ਛੋਟੀ ਜਿਹੀਆਂ ਮੰਗਾਂ ਨੇ ਪੂਰੀਆਂ ਕਰਨ। ਡੱਲੇਵਾਲ ਸਾਹਿਬ ਨੂੰ ਉਮਰੇ ਦਰਾਜ਼ ਬਖਸ਼ੇ ਦਾਤਾ, ਤਾਂ ਕਿ ਉਹਨਾਂ ਦੇ ਇਸ ਹੱਠ ਤੋਂ ਜੋ ਦੁਖਾਂਤ ਹੈ ਇਸ ਦੁਨੀਆ ਵਿੱਚ, ਉਸਦਾ ਕੋਈ ਹੱਲ ਨਿਕਲ ਸਕੇ। ਆਪ ਸਭਨਾਂ ਦਾ ਕੋਟਾਨ ਧੰਨਵਾਦ ਹੈ। ਔਰ ਉਸ ਮਰਦੇ ਮੁਜਾਹਿਦ ਕਿਸਾਨ ਦੀ ਜ਼ਿੰਦਗੀ ਲਈ ਆਓ ਸਾਰੇ ਮਿਲ ਕੇ ਅਸੀਂ ਅਰਦਾਸ ਕਰਨੀ, ਤਾਂ ਕਿ ਛੋਟਾ ਜਿਹਾ ਪਾਰਕ ਨਹੀਂ ਵੇਖਿਆ ਜਾਂਦਾ। ਮੈਂ ਦੱਸ ਨਹੀਂ ਸਕਦਾ, ਮੈਂ ਅੱਖਾਂ ਦੇ ਅੱਥਰੂ ਨਾ ਬੰਦ ਹੋਣ। ਛੋਟਾ ਜਿਹਾ ਬੱਚਾ ਆਪਣੇ ਦਾਦੇ ਨੂੰ ਨਾ ਛੱਡੇ। ਗੁਰੂ ਕਿਰਪਾ ਕਰੇ।